ਗੱਲ ਤਾਂ ਇਹ ਹੈ ਜੀ, ਸਾਡੇ ਤਾਂ ਇਹ ਕੋਈ ਦਿਲ ਦਿਮਾਗ ਦੇ ਵਿੱਚ ਐਵੇਂ ਦਾ ਹੈ ਹੀ ਨਹੀਂ ਸੀ ਹਨਾ ਵੀ ਐਵੇਂ ਹੋਊਗਾ। ਸਰ ਅਸੀਂ ਤਾਂ ਉਹ ਚਾਅ ਦੇ ਵਿੱਚ ਤੁਰੇ ਫਿਰਦੇ ਸੀ ਵੀ 10 ਤਰੀਕ ਨੂੰ ਬਾਈ ਦੀ ਰਿਹਾਈ ਹੈ, ਉਹਦੀਆਂ ਤਿਆਰੀਆਂ ਹੀ ਕਰਦੇ ਫਿਰਦੇ ਸੀ, ਠੀਕ ਹੈ। ਤੇ ਇਹਨਾਂ ਨੇ ਪਰਚਾ ਕਰਿਆ, ਮੰਨ ਕੇ ਚਲੋ ਸਾਡਾ ਨਾਂ ਵੀ ਇਹਦੇ ਵਿੱਚ ਇਹਨਾਂ ਨੇ ਚੱਕ ਕੇ ਠੋਕਤਾ ਨਾ। ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ 3 ਤਰੀਕ ਨੂੰ ਅਸੀਂ ਸੰਗਰੂਰ ਬਾਲੀਆਂ ਥਾਣੇ ਦੇ ਵਿੱਚ ਗ੍ਰਿਫਤਾਰ ਹੋ ਗਏ ਸੀ ਸਵੇਰੇ 9:30 ਤੋਂ ਲੈ ਕੇ 8:30 ਵਜੇ ਤੱਕ। ਸਾਡੇ ਇੰਸਟਾਗ੍ਰਾਮ ਦੇ ਉੱਤੇ ਇਹਦੀ ਸਟੋਰੀ ਵੀ ਪਾਈ ਪਈ ਹੈ, ਰੀਲ ਵੀ ਪਈ ਹੈ ਵੀ ਹੁਣ ਸਾਨੂੰ ਛੱਡਤਾ ਇੱਥੋਂ।
ਮੈਨੂੰ ਤਾਂ ਜੀ ਤੁਹਾਡੇ ਕੋਲੋਂ ਹੀ ਪਤਾ ਲੱਗਿਆ ਹੁਣ ਵੀ ਖੱਬੇ ਪਾਸੇ ਕਿਰਪਾਨ ਵੱਜੀ ਹੈ ਜਾਂ ਸੱਜੇ। ਸਾਨੂੰ ਤਾਂ ਇਹ ਵੀ ਨਹੀਂ ਪਤਾ, ਕਿਉਂਕਿ ਹੁਣ ਭੀੜ 'ਚ ਤਾਂ ਉੱਥੇ ਕਿਹੜਾ ਪਤਾ ਲੱਗਦਾ ਕੀ ਹੋ ਗਿਆ।
ਮੁੱਦੇ ਕੀ ਸੀ ਤੇ ਮੁੱਦਾ ਭਾਨਾ ਕਿੱਦਾਂ ਬਣ ਗਿਆ?
ਗੱਲ ਤਾਂ ਇਹ ਵੀ ਥਾਣੇ 'ਚ ਬੈਠਿਆਂ ਤੇ ਪਰਚਾ ਹੋ ਗਿਆ, ਭੈਣ ਜਦੋਂ ਡਿਊਟੀ ਤੇ ਸੀ ਉਹਤੇ ਪਰਚਾ ਹੋ ਗਿਆ। ਵੀ ਸਰਕਾਰ ਇੰਨੇ ਝੂਠ ਬੋਲ ਕੇ ਆ ਸਾਰਾ ਕੁਝ ਕਰਕੇ ਜਾਊਗੀ ਕਿੱਧਰ?
ਤਾਂ ਮੈਨੂੰ ਇਹ ਲੱਗਦਾ ਵੀ ਕੇਰਾਂ ਤਾਂ ਹੁਣ ਜੇਲ੍ਹ ਜਾਣਾ ਹੀ ਪਊਗਾ, ਕੋਈ ਚੱਕਰ ਨਹੀਂ ਜੀ, ਕੋਈ ਗਿਲਾ ਸ਼ਿਕਵਾ ਨਹੀਂ, ਕਿਉਂਕਿ ਭਾਨਾ ਸਾਡਾ ਭਾਈ ਹੈ ਜੀ। ਮੁੱਖ ਮੰਤਰੀ ਸਾਹਿਬ ਬਿਆਨ ਦੇ ਰਿਹਾ ਵੀ ਜੇਲ੍ਹਾਂ ਖਾਲੀ ਕਰ ਰਹੇ ਹਾਂ, ਉਹ ਮੈਨੂੰ ਲੱਗਿਆ ਬਿਆਨ ਸਾਡੇ ਤੇ ਦਿੱਤਾ ਵੀ ਖਾਲੀ ਕਰਕੇ ਇਹਨਾਂ ਨੂੰ ਭਰਨਾ ਉਹ 'ਚ।
ਮੈਂ ਤਾਂ ਇਹਨਾਂ ਨੂੰ ਇਹ ਕਹਿੰਦਾ ਵੀ ਜਿਹੜੀ ਇਹ ਕਹਿੰਦੇ ਨੇ ਵੀ ਸਾਡੀ ਪੁਲਿਸ ਦੀਆਂ ਵੈਨਾਂ ਭੰਨੀਆਂ ਨੇ ਜਾਂ ਕਿਸੇ ਤੇ ਹੱਥੋਂ ਪਾਈ ਹੋਈ ਹੈ ਜਾਂ ਕੁਛ ਤੋੜ ਭੰਨ ਹੋਈ ਹੈ, ਜੇ ਰੋਕਦੀ ਨਾ ਕੁਛ ਹੋਣਾ ਹੀ ਨਹੀਂ ਸੀ। ਜਿੰਨਾ ਪੁਲਿਸ ਪ੍ਰਸ਼ਾਸਨ ਸੀ ਸਾਰਾ ਸੰਗਰੂਰ ਕੋਠੀ ਕੋਲੇ ਲਾਉਣਾ ਸੀ ਇਹਨਾਂ ਨੇ, ਠੀਕ ਹੈ। ਲੋਕ ਉੱਥੇ ਬੈਠਦੇ, ਜਾ ਕੇ ਆਪਦੀ ਗੱਲ ਰੱਖਦੇ।
Bhana Sidhu ਦੇ ਪਿੰਡ ਕੋਟ ਦੂਨਾ ਖੜੇ ਆ, ਘਰ ਪਰਿਵਾਰ ਦੇ ਵਿੱਚ ਮੌਜੂਦ ਆ ਤੇ ਉਹ ਸ਼ਖਸ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਉੱਪਰ ਪਰਚੇ ਦਰਜ ਹੋਏ ਨੇ। 18 ਲੋਕਾਂ ਦੇ ਉੱਪਰ ਜੋ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ Bhana Sidhu ਦੀ ਰਿਹਾਈ ਦੇ ਲਈ 3 ਫਰਵਰੀ ਨੂੰ ਪ੍ਰਦਰਸ਼ਨ ਕੀਤਾ ਗਿਆ ਸੀ ਟੋਲ ਪਲਾਜ਼ਾ ਬਡਬਰ ਤੇ। ਆਓ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕੀ ਮਸਲਾ ਹੈ ਪੂਰਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਹੈ ਜੀ।
ਜੀ ਜਸਵੀਰ, ਉਹੀ ਜਿਨ੍ਹਾਂ ਦੇ ਉੱਪਰ ਪਰਚਾ ਦਰਜ ਹੈ?
ਦੇਖੋ, ਇਹ ਨਹੀਂ ਸਾਨੂੰ ਪਤਾ, ਜਸਵੀਰ ਇੰਜੀਨੀਅਰ ਉਹਨਾਂ ਨੇ ਲਿਖਤਾ ਹਨਾ FIR ਦੇ ਵਿੱਚ, ਬਾਈ ਨੂੰ ਵੀ ਇੰਜੀਨੀਅਰ ਕਹਿ ਦਿੰਦੇ ਨੇ ਜ਼ਿਆਦਾਤਰ। ਹੋ ਸਕਦਾ ਸਾਡੇ ਦੋਨਾਂ ਤੇ ਹੋਵੇ ਜਾਂ ਉਹਦੇ ਇਕੱਲੇ ਤੇ ਹੋਵੇ ਜਾਂ ਮੇਰੇ ਤੇ, ਹਾਲੇ ਸਾਨੂੰ ਇਹ ਨਹੀਂ ਕਨਫਰਮ, ਪਰ ਸਾਡੀ ਟੀਮ ਤੋਂ ਮੰਨ ਕੇ ਚਲੋ ਸਾਡੀ ਟੀਮ ਤੇ ਪਰਚਾ ਦਰਜ ਹੈ ਜਸਵੀਰ ਇੰਜੀਨੀਅਰ।
ਕੱਲ ਤੁਹਾਡੇ ਤੇ ਪਰਚਾ 18 ਬੰਦਿਆਂ ਦੇ ਜਦੋਂ ਪਰਚਾ ਦਰਜ ਹੋਣ ਦੀ ਖਬਰ ਆਈ ਹੈ, ਕੀ ਰਿਐਕਸ਼ਨ ਸੀ ਫਸਟ? ਕੀ ਇੱਕ ਪਾਸੇ ਤਾਂ 10 ਤਰੀਕ ਨੂੰ ਰਿਹਾਈ ਦੀ Bhana Sidhu ਦੀ ਗੱਲਬਾਤ ਹੋਈ ਹੈ, ਇਸੇ ਵਿੱਚ ਘਰ ਪਰਿਵਾਰ ਪੂਰੇ ਦੇ ਤੇ 18 ਤੇ ਪਰਚਾ ਹੋਇਆ।
ਗੱਲ ਤਾਂ ਇਹ ਹੈ ਜੀ, ਸਾਡੇ ਤਾਂ ਇਹ ਕੋਈ ਦਿਲ ਦਿਮਾਗ ਦੇ ਵਿੱਚ ਐਵੇਂ ਦਾ ਹੈ ਹੀ ਨਹੀਂ ਸੀ ਹਨਾ ਵੀ ਐਵੇਂ ਹੋਊਗਾ। ਸਰ ਅਸੀਂ ਤਾਂ ਉਹ ਚਾਅ ਦੇ ਵਿੱਚ ਤੁਰੇ ਫਿਰਦੇ ਸੀ ਵੀ 10 ਤਰੀਕ ਨੂੰ ਬਾਈ ਦੀ ਰਿਹਾਈ ਹੈ, ਉਹਦੀਆਂ ਤਿਆਰੀਆਂ ਹੀ ਕਰਦੇ ਫਿਰਦੇ ਸੀ, ਠੀਕ ਹੈ। ਜਾਂ ਇੱਧਰ ਉੱਧਰ ਸਾਡਾ ਮੇਨ ਚੈਨਲ ਹੈ, ਅਸੀਂ ਸੋਸ਼ਲ ਮੀਡੀਆ ਵਾਲੇ ਬੰਦੇ ਹਾਂ। ਪਹਿਲੀ ਗੱਲ ਤਾਂ ਸਰਕਾਰ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਅਸੀਂ ਆਪਦੇ ਚੈਨਲਾਂ 'ਤੇ ਕੰਮ ਕਰਦੇ ਹਾਂ। ਅਸੀਂ ਤਾਂ ਬਾਈਟਾਂ ਇਕੱਠੀਆਂ ਕਰਦੇ ਫਿਰਦੇ ਸੀ ਵੀ 13 ਦੇ ਧਰਨੇ ਦਾ ਕੀ ਹੈ, 10 ਨੂੰ ਕੀ ਹੈ, ਉਹਦੇ ਰਿਲੇਟਡ ਤੁਰੇ ਫਿਰਦੇ ਸੀ। ਤੇ ਇਹਨਾਂ ਨੇ ਪਰਚਾ ਕਰਿਆ, ਮੰਨ ਕੇ ਚਲੋ ਸਾਡਾ ਨਾਂ ਵੀ ਇਹਦੇ ਵਿੱਚ ਇਹਨਾਂ ਨੇ ਚੱਕ ਕੇ ਠੋਕਤਾ ਨਾ। ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ 3 ਤਰੀਕ ਨੂੰ ਅਸੀਂ ਸੰਗਰੂਰ ਬਾਲੀਆਂ ਥਾਣੇ ਦੇ ਵਿੱਚ ਗ੍ਰਿਫਤਾਰ ਹੋ ਗਏ ਸੀ ਸਵੇਰੇ 9:30 ਤੋਂ ਲੈ ਕੇ 8:30 ਵਜੇ ਤੱਕ। ਸਾਡੇ ਇੰਸਟਾਗ੍ਰਾਮ ਦੇ ਉੱਤੇ ਇਹਦੀ ਸਟੋਰੀ ਵੀ ਪਾਈ ਪਈ ਹੈ, ਰੀਲ ਵੀ ਪਈ ਹੈ ਵੀ ਹੁਣ ਸਾਨੂੰ ਛੱਡਤਾ ਇੱਥੋਂ। ਬਕਾਇਦਾ ਸਾਡੇ ਫੋਨਾਂ ਦੀ ਲੋਕੇਸ਼ਨ ਉਸੇ ਥਾਣੇ ਦੀ ਹੈ ਪੂਰੇ ਦਿਨ ਦੀ, ਤੇ ਸਾਨੂੰ ਸਾਈਨ ਕਰਵਾ ਕੇ ਸਾਡੇ ਮੋਬਾਈਲ ਨੰਬਰ ਲਿਖੇ ਗਏ ਸੀ। ਸਾਰੇ ਸਬੂਤ ਥਾਣੇ ਦੇ ਵਿੱਚ ਪਏ ਨੇ 3 ਤਰੀਕ ਦੇ।
ਜਿਸ ਵਿੱਚ 3 ਫਰਵਰੀ ਨੂੰ ਹੋਇਆ ਕੀ ਸੀ? ਪੁਲਿਸ ਨੇ ਤਾਂ ਬੜੇ ਗੰਭੀਰ ਇਲਜ਼ਾਮ ਲਗਾਏ।
3 ਫਰਵਰੀ ਨੂੰ ਮੈਡਮ ਅਸੀਂ ਤੁਹਾਨੂੰ ਦੱਸੀ ਜਾਂਦੇ ਹਾਂ, ਅਸੀਂ 2 ਤਰੀਕ ਨੂੰ ਹੀ ਸੰਗਰੂਰ ਰੁਕੇ ਹੋਏ ਸੀ। 3 ਤਰੀਕ ਨੂੰ ਸਵੇਰੇ SSP ਸਾਹਿਬ ਸੀ, ਸ਼ਾਇਦ SSP ਸਾਹਿਬ ਸੀ ਜੀ, SSP ਸਾਹਿਬ ਸੀ, ਸਾਨੂੰ ਨਾਂ ਨਹੀਂ ਉਹਨਾਂ ਦਾ ਪਤਾ। ਇੱਕ ਕੋਠੀ 'ਚ ਅਸੀਂ ਰੁਕੇ ਹੋਏ ਸੀ।
ਤੇ ਉੱਥੇ ਉਹਨਾਂ ਨੇ ਘੇਰਾ ਪਾ ਲਿਆ ਕਿ 9:30 ਵਜੇ ਸਾਡੀ ਉਹਨਾਂ ਨੇ ਗ੍ਰਿਫਤਾਰੀ ਕਰ ਲਈ। ਸਿਰਫ ਉਹਨਾਂ ਦੀ ਸਾਡੇ ਕੋਲ ਉਹ ਵੀ ਵੀਡੀਓ ਹੈਗੀ ਹੈ, ਜਦੋਂ ਗ੍ਰਿਫਤਾਰ ਕਰਕੇ ਲੈ ਗਏ ਨੇ, ਉਹ ਨਾਲ DVR ਲੈ ਗਏ ਸੀ। ਕੋਈ ਪੁਲਿਸ ਦੀ ਕਾਰਵਾਈ ਹੁੰਦੀ ਹੋਊਗੀ ਹੈ ਨਾ, ਸਾਨੂੰ ਨਹੀਂ ਪਤਾ ਉਹ ਵਾਪਸ ਆਇਆ ਜਾਂ ਨਹੀਂ ਆਇਆ। ਜੇ ਉਹ ਵਾਪਸ ਆ ਗਿਆ ਹੋਇਆ ਤਾਂ ਉਹਦੇ ਵਿੱਚ ਬਕਾਇਦਾ ਹੋਰ ਵੀ ਵੀਡੀਓ ਹੋਣਗੀਆਂ ਜਦੋਂ ਸਾਨੂੰ ਗ੍ਰਿਫਤਾਰ ਕਰਕੇ ਲੈ ਗਏ ਨੇ। ਸਾਨੂੰ ਕਹਿੰਦੇ ਅਸੀਂ ਤੁਹਾਨੂੰ ਕੁਛ ਨਹੀਂ ਕਹਿਣਾ, ਅਸੀਂ ਤੁਹਾਨੂੰ ਸ਼ਾਮ ਨੂੰ ਛੱਡ ਦਾਂਗੇ। ਉੱਥੇ ਸਾਨੂੰ ਉਹਨਾਂ ਨੇ ਚਾਹ ਵੀ ਪਿਆਈ ਜੀ, ਰੋਟੀ ਵੀ ਖਵਾਈ। ਅਸੀਂ ਸਾਡਾ ਉਹਨਾਂ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਉਸ ਤੋਂ ਪਹਿਲਾਂ 29 ਤਰੀਕ ਨੂੰ ਵੀ ਅਸੀਂ ਗ੍ਰਿਫਤਾਰ ਹੋਏ ਸੀ, ਅਸੀਂ ਉਦੋਂ ਵੀ ਵੀਡੀਓ ਬਣਾਉਣੀ ਗਏ ਸੀ, ਜਿਹੜਾ 29 ਨੂੰ ਧੂਰੀ ਧਰਨਾ ਸੀ, ਉਦੋਂ ਵੀ ਸਾਨੂੰ ਐਵੇਂ ਸੇਮ ਪ੍ਰੋਸੀਜਰ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕਰਿਆ, ਪੂਰਾ ਦਿਨ ਰੱਖਿਆ ਤੇ ਛੱਡਤਾ। ਤੇ ਸਾਨੂੰ ਤਾਂ ਇਹ ਹੈ ਵੀ ਇਹ ਮਸਲੇ ਨਾਲ ਪੂਰੇ ਨਾਲ ਚਲੋ ਜੋੜਨਾ ਤਾਂ ਜੋੜ ਦੇਣਾ ਨਾ, ਜੇ ਤਾਂ ਅਸੀਂ ਕੁਛ ਕਰਿਆ ਹੋਵੇ ਫਿਰ ਤਾਂ ਸਾਨੂੰ ਕੋਈ ਚੱਕਰ ਨਹੀਂ ਸੀ ਵੀ ਠੀਕ ਹੈ ਯਾਰ ਆਪਾਂ ਬੈਰੀਕੇਡ ਭੰਨੇ ਨੇ ਜਾਂ ਕਿਸੇ ਪੁਲਿਸ ਨਾਲ ਹੱਥੋਂ ਪਾਈ ਹੋਏ ਆ ਵੀ ਪਰਚਾ ਹੋ ਗਿਆ, ਕੋਈ ਗੱਲ ਨਹੀਂ। ਗੱਲ ਤਾਂ ਇਹ ਵੀ ਥਾਣੇ 'ਚ ਬੈਠਿਆਂ ਤੇ ਪਰਚਾ ਹੋ ਗਿਆ, ਭੈਣ ਜਦੋਂ ਡਿਊਟੀ ਤੇ ਸੀ ਉਹਤੇ ਪਰਚਾ ਹੋ ਗਿਆ। ਵੀ ਸਰਕਾਰ ਇੰਨੇ ਝੂਠ ਬੋਲ ਕੇ ਆ ਸਾਰਾ ਕੁਛ ਕਰਕੇ ਜਾਊਗੀ ਕਿੱਧਰ? ਕੱਲ੍ਹ ਨੂੰ ਜਵਾਬ ਤਾਂ ਲੋਕਾਂ ਨੂੰ ਦੇਣਾ ਹੀ ਪਊਗਾ ਨਾ, ਜਦੋਂ ਸਬੂਤ ਹੈਗੇ ਨੇ ਸਾਰੇ।
ਸਾਡੇ ਨਾਲ ਹੋਰ ਵੀ ਮੌਜੂਦ ਨੇ ਇੰਜੀਨੀਅਰ ਸਾਹਿਬ। ਪਰਚਾ ਤੁਹਾਡੇ ਤੇ ਵੀ ਹੋਇਆ ਹੋਇਆ?
ਹਾਂਜੀ।
ਕਿਹਨਾਂ ਤੇ, ਜਸਵੀਰ ਤੇ ਕਿ ਇੰਜੀਨੀਅਰ ਤੇ?
ਹੁਣ ਸਾਨੂੰ ਇਹ ਤਾਂ ਪਤਾ ਨਹੀਂ ਜੀ ਜਸਵੀਰ ਤੇ ਕਰਿਆ ਜਾਂ ਇੰਜੀਨੀਅਰ ਤੇ, ਸਾਡਾ ਸਾਂਝਾ ਨਾਂ ਲਿਖਿਆ ਹੋਇਆ ਜੀ, ਸਾਂਝੇ ਨਾਮ ਤੇ ਸਾਡੇ ਤੇ ਚੈਨਲ ਚੱਲਦਾ ਜੀ।
3 ਫਰਵਰੀ ਨੂੰ ਗੰਭੀਰ ਇਲਜ਼ਾਮ ਨੇ ਕਿ ਪੁਲਿਸ ਵਾਲੇ ਤੇ ਜਾਨਲੇਵਾ ਹਮਲਾ ਹੋਇਆ, ਖੱਬੇ ਪਾਸੇ ਕਿਰਪਾਨ ਮਾਰੀ ਗਈ ਹੈ। ਪਤਾ ਹੈ ਕਿਹੜੇ ਵਿਅਕਤੀ ਨੇ ਮਾਰੀ ਹੈ?
ਮੈਨੂੰ ਤਾਂ ਜੀ ਤੁਹਾਡੇ ਕੋਲੋਂ ਹੀ ਪਤਾ ਲੱਗਿਆ ਹੁਣ ਵੀ ਖੱਬੇ ਪਾਸੇ ਕਿਰਪਾਨ ਵੱਜੀ ਹੈ ਜਾਂ ਸੱਜੇ, ਸਾਨੂੰ ਤਾਂ ਇਹ ਵੀ ਨਹੀਂ ਪਤਾ, ਕਿਉਂਕਿ ਹੁਣ ਭੀੜ 'ਚ ਤਾਂ ਉੱਥੇ ਕਿਹੜਾ ਪਤਾ ਲੱਗਦਾ ਕੀ ਹੋ ਗਿਆ।
ਤੇ ਸਰਕਾਰੀ ਬੱਸ ਦੀ ਤੋੜ ਭੰਨ, ਉੱਦਾਂ ਨਜਾਇਜ਼ ਕਹਿੰਦੇ ਬਹੁਤ ਕੁਝ ਉੱਥੇ ਹੋਇਆ, ਪਰਿਵਾਰ ਤੇ ਉਕਸਾਉਣ ਦੇ ਇਲਜ਼ਾਮ ਲੱਗੇ ਨੇ। ਤੇ ਕੀ ਗੱਲ, ਉਸ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ?
ਪ੍ਰਸ਼ਾਸਨ ਨਾਲ ਗੱਲਬਾਤ ਤਾਂ ਚੱਲ ਹੀ ਰਹੀ ਸੀਗੀ। ਪ੍ਰਸ਼ਾਸਨ ਨੂੰ ਪਹਿਲਾਂ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਜਦੋਂ ਆਪਾਂ ਇਹ ਕੰਮ ਕਰ ਰਹੇ ਹਾਂ, ਇਹਦੇ ਪਿੱਛੇ ਬੰਦੇ ਵੀ ਹੈਗੇ ਆ, ਠੀਕ ਹੈ। ਸੱਚ ਨਾਲ ਤੁਰਨ ਵਾਲੇ ਬਹੁਤ ਲੋਕ ਨੇ, ਜਾਗਦੀਆਂ ਜ਼ਮੀਰ ਵਾਲੇ ਕਿਸਾਨ ਜਥੇਬੰਦੀਆਂ ਨੇ, ਠੀਕ ਹੈ। ਉਹਨਾਂ ਨੂੰ ਇਹ ਦੇਖਣਾ ਚਾਹੀਦਾ ਸੀਗਾ ਵੀ ਜੇ ਅੱਜ ਭਾਨੇ ਨੂੰ ਅਸੀਂ ਗ੍ਰਿਫਤਾਰ ਕਰਕੇ ਰਿਮਾਂਡ ਤੇ ਰਿਮਾਂਡ ਲੈ ਰਹੇ ਹਾਂ ਤੇ ਪਿੱਛੇ ਧਰਨੇ ਵੀ ਲੱਗਣਗੇ, ਰੋਸ ਮੁਜ਼ਾਹਰਾ ਵੀ ਹੋਊਗਾ, ਉਹ ਤਾਂ ਸਭ ਕੁਝ ਹੋਊਗਾ।
6 ਦਿਨ ਬਾਅਦ ਪਰਚੇ ਪਾਏ ਗਏ ਆ ਤੇ ਪੁਲਿਸ ਨਾਲ ਕੋਈ ਕੰਟੈਕਟ ਹੋਇਆ ਇਸ ਬਾਬਤ?
ਨਹੀਂ, ਸਾਡਾ ਕੋਈ ਕੰਟੈਕਟ ਨਹੀਂ ਹੋਇਆ।
ਕੋਈ ਜ਼ਮਾਨਤਾਂ ਵਗੈਰਾ ਜਾਂ ਕਿਉਂਕਿ 307 ਜਾਂ ਹੋਰ ਧਾਰਾਵਾਂ ਵੀ ਲੱਗੀਆਂ ਹੋਈਆਂ ਜ਼ਮਾਨਤ?
ਨਹੀਂ, ਜ਼ਮਾਨਤ ਤਾਂ ਇਹਦੀ ਸਾਨੂੰ ਪਤਾ ਲੱਗਿਆ ਵੀ ਬਾਹਰ ਦੀ ਬਾਹਰ ਜ਼ਮਾਨਤ ਤਾਂ ਹੈ ਨਹੀਂ ਜੀ। ਉਸ ਤੋਂ ਬਾਅਦ ਤਾਂ ਮੈਨੂੰ ਇਹ ਲੱਗਦਾ ਵੀ ਕੇਰਾਂ ਤਾਂ ਹੁਣ ਜੇਲ੍ਹ ਜਾਣਾ ਹੀ ਪਊਗਾ, ਕੋਈ ਚੱਕਰ ਨਹੀਂ ਜੀ, ਕੋਈ ਗਿਲਾ ਸ਼ਿਕਵਾ ਨਹੀਂ, ਕਿਉਂਕਿ bhana ਸਾਡਾ ਭਾਈ ਹੈ ਜੀ, ਉਹਦੇ ਨਾਲ ਅਸੀਂ ਖੜ੍ਹੇ ਹਾਂ, ਹਿੱਕ ਠੋਕ ਕੇ ਖੜ੍ਹੇ ਹਾਂ, ਕੋਈ ਭੱਜਦੇ ਨਹੀਂ ਜੀ, ਕੋਈ ਕਿਸੇ ਤੋਂ ਮਾਫੀ ਨਹੀਂ ਮੰਗਦੇ।
ਜੇਲ੍ਹ ਕਿਹਨਾਂ ਨੂੰ, 18 ਬੰਦਿਆਂ ਨੇ?
18 ਨੂੰ ਤੇ ਨਾਲ 150 200 ਬੰਦਾ ਹੋਰ ਵੀ ਹੈ ਜੀ। ਜਿਵੇਂ ਹੁਣ ਮੁੱਖ ਮੰਤਰੀ ਸਾਹਿਬ ਬਿਆਨ ਦੇ ਰਿਹਾ ਵੀ ਜੇਲ੍ਹਾਂ ਖਾਲੀ ਕਰ ਰਹੇ ਹਾਂ, ਉਹ ਮੈਨੂੰ ਲੱਗਿਆ ਬਿਆਨ ਸਾਡੇ ਤੇ ਦਿੱਤਾ ਵੀ ਖਾਲੀ ਕਰਕੇ ਇਹਨਾਂ ਨੂੰ ਭਰਨਾ ਉਹ 'ਚ।
ਭਗਵੰਤ ਮਾਨ ਸਰਕਾਰ ਤੋਂ ਨਾਰਾਜ਼ਗੀ ਹੈ ਕਿ ਪੁਲਿਸ ਪ੍ਰਸ਼ਾਸਨ ਤੋਂ?
ਨਹੀਂ, ਸਰਕਾਰ ਤੋਂ ਨਾਰਾਜ਼ਗੀ ਹੈ ਜੀ, ਪ੍ਰਸ਼ਾਸਨ ਤੋਂ ਕੀ ਨਾਰਾਜ਼ਗੀ ਹੈ? ਪ੍ਰਸ਼ਾਸਨ ਤਾਂ ਹੁਣ ਸਰਕਾਰ ਦੇ ਹੁਕਮ ਦਾ ਬੱਝਿਆ ਹੁੰਦਾ ਜੀ।
ਕਹਿੰਦੇ ਤਸ਼ੱਦਦ ਬੜਾ ਕੀਤਾ ਭਾਨੇ ਤੇ।
ਨਹੀਂ, ਭਾਨੇ ਤੇ ਜੇ ਤਸ਼ੱਦਦ ਹੋਇਆ ਜੀ, ਉਹ ਪ੍ਰਸ਼ਾਸਨ ਨੇ ਥੋੜ੍ਹੀ ਕੀਤਾ, ਉਹਨਾਂ ਤਾਂ ਬੋਲੀ ਤੇ ਚੱਲਣਾ ਜੀ ਪ੍ਰਸ਼ਾਸਨ ਨੇ ਤਾਂ।
ਭਗਵੰਤ ਦੀ ਕੀ ਦੁਸ਼ਮਣੀ ਭਾਨੇ ਨਾਲ?
ਇਹੀ ਦੁਸ਼ਮਣੀ ਹੈ ਜੀ, ਉਹ ਸੱਚ ਜਿਹੜੀ ਇਹਨਾਂ ਦੀਆਂ ਪੋਲਾਂ ਨੇ ਉਹ ਖੋਲ੍ਹ ਰਿਹਾ, ਠੀਕ ਹੈ ਜੀ, ਸੱਚ ਨਾਲ ਲੜ ਰਿਹਾ। ਜਿਹੜਾ ਕੰਮ ਇਹਨਾਂ ਤੋਂ ਨਹੀਂ ਹੋ ਰਿਹਾ ਉਹ Bhana Sidhu ਕਰਵਾ ਰਿਹਾ ਲੋਕਾਂ ਦੇ ਪੈਸੇ ਤੇ। ਏਜੰਟ ਵਾਲਾ ਮਸਲਾ ਤੁਸੀਂ ਦੇਖ ਲਓ, ਮੈਨੂੰ ਵੀ 1.5 ਸਾਲ ਹੋ ਗਿਆ ਇਸ ਮਸਲੇ 'ਚ ਤੁਰੇ ਫਿਰਦੇ ਨੂੰ। ਮੈਂ ਇਹ ਕਹਿੰਦਾ ਵੀ ਸਾਡੇ ਤੱਕ ਜਿੰਨੇ ਵੀ ਹੁਣ ਉਰੇ ਕੇਸ ਆਏ ਨੇ ਭਾਨੇ ਦੇ ਘਰੇ, ਉਹ ਸਾਰੇ ਕੇਸ ਹਲੇ 5 ਸਾਲ 4 ਸਾਲ ਪੁਰਾਣੇ ਨੇ। ਜੇ ਆਪਾਂ ਅੱਜ ਤੋਂ ਲੈ ਕੇ 1.5 ਸਾਲ ਸਾਲ ਦੀ ਗੱਲ ਕਰੀਏ ਤਾਂ ਘਰ ਘਰ ਦਾ ਮਸਲਾ ਹੋ ਜਾਊਗਾ ਜੀ, ਇਹ ਮਸਲਾ ਬਹੁਤ ਵੱਡਾ।
ਭਾਨੇ ਨੇ ਭਗਵੰਤ ਦੀ ਸਪੋਰਟ ਨਹੀਂ ਕੀਤੀ ਤਾਂ ਕਰਕੇ?
ਨਹੀਂ, ਸਪੋਰਟ ਪਹਿਲੀਆਂ ਹੀ ਤਾਂ ਕੀਤੀ ਹੈ ਜੀ, ਅਸੀਂ ਵੀ, ਮੇਰੇ ਨਾਲ ਵੀ ਪੋਸਟਾਂ ਪਈਆਂ ਨੇ ਭਗਵੰਤ ਮਾਨ ਦੀਆਂ।
ਕਹਿੰਦੇ bhana ਹੁਣ ਉੱਠਣਾ ਚਾਹੁੰਦਾ ਸੀ।
ਨਹੀਂ, ਕੋਈ ਇੱਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਜੀ, ਰਾਜਨੀਤੀ ਵਾਲਾ ਤਾਂ ਕੋਈ।
ਇਲੈਕਸ਼ਨ 'ਚ ਕਿਹਦੀ ਸਪੋਰਟ ਕਰੋਗੇ?
ਦੇਖ ਰਹੇ ਹਾਂ ਜੀ, ਹੁਣ ਤਾਂ ਅਸੀਂ ਤਾਂ ਪਹਿਲਾਂ ਤਾਂ ਬਾਈ ਨਾਲਾਂ ਦੇਖੋ ਇਹਨੂੰ ਬਾਹਰ ਆਉਣ ਦੇ, ਪਰ ਆਮ ਆਦਮੀ ਤਾਂ ਜਮੀ ਨਹੀਂ ਕਰਦੇ ਜੀ ਬਿਲਕੁਲ ਵੀ, ਇਹਦਾ ਜ਼ੀਰੋ ਹੈ ਜੀ।
ਮੁੱਦੇ ਕੀ ਸੀ ਤੇ ਮੁੱਦਾ bhana ਕਿੱਦਾਂ ਬਣ ਗਿਆ?
ਮੁੱਦਾ ਇਹਨਾਂ ਨੇ ਜਾਣ ਕੇ ਬਣਾਇਆ ਗਿਆ ਜੀ ਵੀ ਕੋਈ ਵੀ ਬੰਦਾ ਬੋਲਣ ਵਾਲਾ ਰਹੇ ਨਾ। ਤੁਸੀਂ ਦੇਖ ਲਓ, ਸਾਡੇ ਵਰਗੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਐਕਟਿਵਿਸਟ ਬੰਦੇ ਆ, ਸਾਰੇ ਬੰਦਿਆਂ ਨੂੰ ਵੀ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸੇ ਦਾ ਪੇਜ ਬੰਦ ਕਰਤਾ, ਕਿਸੇ ਦੇ ਪੇਜ ਦੀ ਰੀਚ ਰੋਕਤੀ, ਜਾਂ ਸਾਡੇ ਵਰਗਿਆਂ ਤੇ ਵੀ ਪਰਚਾ ਪਾਤਾ, ਅਸੀਂ ਰਹਿੰਦੇ ਸੀਗੇ ਮੈਨੂੰ ਲੱਗਦਾ, ਠੀਕ ਹੈ, ਵੀ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੋਈ ਵੀ ਬੰਦਾ ਇਹਨਾਂ ਦਾ ਪ੍ਰਚਾਰ ਨਾ ਕਰੇ।
ਤੇ Bhana Sidhu ਦਾ ਭਰਾ ਅਮਨਾ ਸਿੰਘ ਕਿੱਥੇ ਹੈ ਇਸ ਸਮੇਂ?
ਉਹ ਤਾਂ ਹੁਣ ਬਾਈ ਪਤਾ ਨਹੀਂ ਜੀ, ਬਾਹਰ ਹੋਣਗੇ ਕਿਸੇ ਪਾਸੇ ਕੰਮ ਧੰਦੇ।
ਪੰਚ ਸਰਪੰਚ ਵੀ ਰਗੜ ਤੇ ਕਹਿੰਦੇ।
ਹਾਂਜੀ, ਸਰਪੰਚ ਵੀ ਸਾਡੇ ਨਾਲ ਸੀਗਾ ਜੀ ਉਸ ਦਿਨ ਥਾਣੇ ਦੇ ਵਿੱਚ, ਠੀਕ ਹੈ, ਸਾਡੇ ਨਾਲ ਸੀਗੇ ਜੀ।
ਸਰਪੰਚ ਹੋਰੀ ਵੀ ਤੁਹਾਡੇ ਨਾਲ?
ਅਸੀਂ ਕੋਠੀ ਦੇ ਵਿੱਚੋਂ ਗ੍ਰਿਫਤਾਰ ਕੀਤਾ ਸੀਗਾ ਸਾਨੂੰ 9:30 ਵਜੇ।
ਸੀਐਮ ਸਾਹਿਬ ਤੋਂ ਇਹ ਚੀਜ਼ ਪੁੱਛਣਾ ਵੀ ਜਦੋਂ ਲੋਕ ਤੁਹਾਡੀ ਕੋਠੀ ਦਾ ਘਿਰਾਓ ਕਰਨ ਆ ਰਹੇ ਸੀ ਜਾਂ ਉੱਥੇ ਸ਼ਾਂਤਮਈ ਇੱਕ ਪ੍ਰੋਟੈਸਟ ਕਰਨ ਆ ਰਹੇ ਸੀ, ਉਹਨਾਂ ਦੇ ਡਾਂਗਾਂ ਸੋਟੀਆਂ ਵਰ੍ਹਾਉਣ ਦੀ ਲੋੜ ਹੀ ਕੀ ਸੀ? ਇੰਨਾ ਕੁਛ ਹੋਣਾ ਹੀ ਨਹੀਂ ਸੀ, ਉਹਨਾਂ ਨੂੰ ਰੋਕਣ ਦੀ ਤਾਂ ਕੋਈ ਲੋੜ ਨਹੀਂ ਸੀ। ਜਦੋਂ ਤਾਂ ਇਹਨਾਂ ਨੇ ਵੋਟਾਂ ਲੈਣੀ ਹੁੰਦੀਆਂ ਨੇ, ਉਦੋਂ ਤਾਂ ਇਹਨਾਂ ਨੂੰ ਐਂ ਹੁੰਦਾ ਸਾਡੇ ਕਿ ਨਹੀਂ ਆਓ, ਅਸੀਂ ਤੁਹਾਡੇ ਘਰੇ ਆਉਂਦੇ ਹਾਂ, ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਲੋਕ ਕੋਠੀ ਦਾ ਘਿਰਾਓ ਕਰਦੇ ਜਾਂ ਸ਼ਾਂਤਮਈ ਤਰੀਕੇ ਨਾਲ ਉੱਥੇ ਬੈਠਦੇ, ਜਾ ਕੇ ਸੀਐਮ ਸਾਹਿਬ ਗੱਲ ਕਰ ਲੈਂਦੇ ਉੱਥੇ। ਜੇ ਸਰਕਾਰ ਸਹੀ ਹੈ, ਜੇ ਭਾਨੇ ਤੇ ਪਰਚੇ ਸਹੀ ਪਾਏ ਹੋਏ ਨੇ, ਜਵਾਬ ਦਿੰਦੇ ਜਨਤਾ ਨੂੰ ਉੱਥੇ। ਅਸੀਂ ਕਿਹੜਾ ਜਾ ਕੇ ਉਹ ਸਬੂਤ ਤਾਂ ਹੈ ਨਹੀਂ ਨਾ ਜੀ।
ਸਬੂਤ ਹੈ ਇਹਨਾਂ ਕੋਲ ਭਾਨੇ ਦੇ ਖਿਲਾਫ ਤੇ ਪਰਿਵਾਰ ਦੇ?
ਜੇ ਸਬੂਤ ਹੋਣ ਫਿਰ ਤਾਂ ਬਹੁਤ ਵੱਡੀਆਂ ਗੱਲਾਂ ਨੇ ਵੀ ਉਹਨੇ ਫਿਰੌਤੀ ਲਈ ਹੈ ਜਾਂ ਕਿਸੇ ਨੂੰ ਧਮਕੀ ਦਿੱਤੀ ਹੈ। ਅਸੀਂ ਵਿੱਚ ਆ ਇਹ ਚੀਜ਼ ਦੇ, ਜਦੋਂ ਐਵੇਂ ਦਾ ਕੁਛ ਹੋਇਆ ਹੀ ਨਹੀਂ। ਮੈਂ ਤਾਂ ਇਹਨਾਂ ਨੂੰ ਇਹ ਕਹਿੰਦਾ ਵੀ ਜਿਹੜੀ ਇਹ ਕਹਿੰਦੇ ਨੇ ਵੀ ਸਾਡੀ ਪੁਲਿਸ ਦੀਆਂ ਵੈਨਾਂ ਭੰਨੀਆਂ ਨੇ ਜਾਂ ਕਿਸੇ ਤੇ ਹੱਥੋਂ ਪਾਈ ਹੋਈ ਹੈ ਜਾਂ ਕੁਛ ਤੋੜ ਭੰਨ ਹੋਈ ਹੈ, ਜੇ ਰੋਕਦੀ ਨਾ ਕੁਛ ਹੋਣਾ ਹੀ ਨਹੀਂ ਸੀ। ਜਿੰਨਾ ਪੁਲਿਸ ਪ੍ਰਸ਼ਾਸਨ ਸੀ ਸਾਰਾ ਸੰਗਰੂਰ ਕੋਠੀ ਕੋਲੇ ਲਾਉਣਾ ਸੀ ਇਹਨਾਂ ਨੇ, ਠੀਕ ਹੈ। ਲੋਕ ਉੱਥੇ ਬੈਠਦੇ, ਜਾ ਕੇ ਆਪਦੀ ਗੱਲ ਰੱਖਦੇ, ਇਹਨਾਂ ਨੂੰ ਗੱਲ ਨਾ ਸਹੀ ਲੱਗਦੀ ਨਾ ਮੰਨਦੇ। ਪਹਿਲਾਂ ਕਿਹੜਾ ਉੱਥੇ ਬੈਠੇ ਨਹੀਂ?
ਮੰਗ ਪੱਤਰ ਦੇ ਕੇ ਆ ਜਾਂਦੇ।
ਹਾਂ, ਉਹ ਬੈਠ ਪਹਿਲਾਂ ਕਿਹੜਾ ਲੋਕ ਮੁੱਖ ਮੰਤਰੀ ਦੇ ਕੋਠੀਆਂ ਮੂਹਰੇ ਬੈਠਦੇ ਨਹੀਂ? ਫਿਰ 29 ਨੂੰ ਜਿਹੜਾ ਇੱਥੇ ਵੱਡਾ ਇਕੱਠ ਰੱਖਿਆ ਸੀ, ਉਹਦੇ ਵਿੱਚ ਕਿਹਾ ਸੀ ਵੀ ਬੰਦੇ ਨੂੰ ਤੁਸੀਂ ਰਿਹਾ ਕਰ ਦਿਓ, ਸਾਨੂੰ ਕੁਛ ਕਰਨ ਦੀ ਲੋੜ ਹੀ ਨਹੀਂ। ਮੈਂ ਤਾਂ ਇਹ ਕਹਿ ਰਿਹਾ ਵੀ ਲੋਕਾਂ ਨੂੰ ਰੋਕਣ ਦੀ ਤਾਂ ਲੋੜ ਪੈਣੀ ਨਹੀਂ ਸੀ ਨਾ। ਇੱਕ ਵਾਰੀ ਲੋਕ ਦੇਖੋ ਜੀ, ਇਹ ਤਾਂ ਹੁਣ ਸਰਕਾਰ ਦੇ ਹੱਥ 'ਚ ਹੈ ਨਾ, ਜਿਵੇਂ ਸਾਡੇ ਸਾਰਿਆਂ ਦੇ ਪਰਚੇ ਕਰਤੇ, ਕੁਛ ਲੱਗ ਤਾਂ ਰਿਹਾ ਨਹੀਂ ਵੀ ਅੱਗੇ ਕੀ ਹੋਣਾ।
ਕੱਲ ਛੱਡੋਗੇ ਭਾਨੇ ਨੂੰ? ਅੱਗੇ ਦੀ ਕਾਰਵਾਈ ਕੀ ਹੋਏਗੀ?
ਕਾਰਵਾਈ ਤਾਂ ਜੀ ਜਥੇਬੰਦੀਆਂ ਦੇ ਨਾਲ ਹੈ ਹਨਾ, ਜਿਹੜੇ ਮੂਹਰਲੇ ਬੰਦੇ, ਸਾਨੂੰ ਤਾਂ ਨਹੀਂ ਪਤਾ, ਚੱਕ ਕੇ ਅੱਜ ਜੇਲ੍ਹ 'ਚ ਠੋਕ ਦੇਣ, ਅਸੀਂ ਤਾਂ ਕੀ ਕਾਰਵਾਈ ਕਰ ਸਕਦੇ ਹਾਂ।
ਸੋ Bhana Sidhu ਦੇ ਪਰਿਵਾਰ ਤੇ ਸਾਥੀ ਜਿਨ੍ਹਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਇਹ ਸਾਰੇ ਪਰਚੇ ਨਜਾਇਜ਼ ਨੇ, ਕਿਉਂਕਿ ਜਿਨ੍ਹਾਂ ਲੋਕਾਂ ਤੇ ਪਰਚੇ ਕੀਤੇ ਗਏ ਨੇ ਉਹ ਤਾਂ ਉਸ ਸਮੇਂ ਟੋਲ ਪਲਾਜ਼ਾ ਤੇ ਪ੍ਰਦਰਸ਼ਨ ਦੇ ਵਿੱਚ ਸੀ ਵੀ ਨਹੀਂ। ਸੋ ਇਸ ਬਾਬਤ ਹਰ ਜਾਣਕਾਰੀ ਦੇ ਲਈ ਜੁੜੇ ਰਹੋ ABP Sanjha ਦੇ ਨਾਲ।